ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਕਰ ਆਪਾਂ ਨੂੰ ਕਿਸੇ ਵਪਾਰ ਦੇ ਵਿੱਚ ਕੋਈ ਘਾਟਾ ਪੈ ਜਾਂਦਾ, ਤਾਂ ਦਿਮਾਗ 'ਤੇ ਟੈਨਸ਼ਨ ਪਾਉਣ ਦੀ ਬਜਾਏ ਇਹ ਸਮਝ ਲਿਆ ਕਰੋ ਕਿ ਬੇਈਮਾਨੀ ਦਾ ਪੈਸਾ ਆਇਆ ਸੀ, ਵੀ ਸ਼ੁਕਰ ਆ ਉਹ ਚਲਾ ਗਿਆ ਵਾਪਸ, ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਨੰਬਰ 2, ਜੇ ਬਿੱਲੀ ਦੁੱਧ ਪੀ ਜੇ, ਕੁੱਤਾ ਰੋਟੀ ਖਾ ਲੇ, ਇਹ ਮਨ 'ਚ ਨਾ ਲਿਆਇਆ ਕਰੋ, ਕਿਉਂਕਿ ਜੋ ਉਹਦੇ ਕਰਮਾਂ ਦਾ ਸੀ ਉਹ ਖਾ ਗਿਆ, ਇਸ ਕਰਕੇ ਵੀ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ। ਨੰਬਰ 3, ਜੇ ਤੁਹਾਨੂੰ ਕਿਸੇ ਵੱਡੇ ਨੇ, ਬਜ਼ੁਰਗ ਨੇ ਕੁਛ ਕਹਿ ਦਿੱਤਾ, ਉਸ ਗੱਲ ਨੂੰ ਸਹਿ ਲਿਆ ਕਰੋ, ਕਿਉਂਕਿ ਜਿਸ ਬਾਗ ਦਾ ਕੋਈ ਮਾਲੀ ਨਹੀਂ ਹੁੰਦਾ ਨਾ, ਉਹ ਬਾਗ ਖਤਮ ਹੋ ਜਾਂਦਾ, ਉਹ ਬਾਗ ਉੱਜੜ ਜਾਂਦਾ। ਇਸੇ ਤਰ੍ਹਾਂ ਜੇ ਆਪਣੇ 'ਚ ਵੱਡਾ ਬੰਦਾ ਨਾ ਹੋਵੇ ਨਾ, ਆਪਣੇ ਘਰ ਵੀ ਉੱਜੜ ਜਾਂਦੇ ਆ। ਇਸ ਲਈ ਵੱਡਿਆਂ ਦਾ ਕਦੇ ਵੀ ਗੁੱਸਾ ਨਾ ਕਰਿਆ ਕਰੋ। ਜੇ ਤੁਹਾਨੂੰ ਸਾਹਮਣੇ ਵਾਲਾ ਕੁਛ ਕਹਿ ਦਿੰਦਾ, ਫਿਰ ਵੀ ਉਸ ਗੱਲ ਨੂੰ ਮੰਨਦੇ ਰਿਹਾ ਕਰੋ। ਕੋਈ ਤੁਹਾਡੇ ਬਾਰੇ ਬੁਰਾਈ ਕਰਦਾ ਜਾਂ ਤੁਹਾਡੀ ਨਿੰਦਿਆ ਕਰਦਾ ਤਾਂ ਸੁਣ ਲਿਆ ਕਰੋ, ਪਰ ਬੋਲਿਆ ਨਾ ਕਰੋ, ਕਿਉਂਕਿ ਉਹ ਕਿਸੇ ਨਾ ਕਿਸੇ ਦਿਨ ਉਹ ਆਪੇ ਸਮਝ ਜੂਗਾ। ਅਤੇ ਜੇਕਰ ਇਹਨਾਂ ਗੱਲਾਂ 'ਤੇ ਤੁਸੀਂ ਅਮਲ ਕਰਦੇ ਹੋ ਤਾਂ ਤੁਸੀਂ ਜ਼ਿੰਦਗੀ 'ਚ ਚੜ੍ਹਦੀ ਕਲਾ 'ਚ ਰਹੋਗੇ ਅਤੇ ਬੋਝ ਨਹੀਂ।